ਦੇਖੋ, bio C N G plant ਦੀ ਜਿਹੜੀ ਸਮੂਹ ਜਥੇਬੰਦੀਆਂ ਆ ਔਰ ਇੱਕ ਕਮੇਟੀ ਬਣੀ ਆ, ਉਹਦੇ ਵਿੱਚੋਂ ਸਾਡੀ ਆ ਭੋਗਪੁਰ ਕਮੇਟੀ ਦੇ ਅਸੀਂ ਸਾਰੇ ਨੁਮਾਇੰਦੇ ਆਏ ਆ। ਸੋ ਅੱਜ ਮੰਤਰੀਆਂ ਸਾਹਿਬ ਨਾਲ ਮੀਟਿੰਗ ਹੋ ਰਹੀ ਹੈ, ਖੇਤੀਬਾੜੀ ਮੰਤਰੀ ਖੁੱਡੀਆਂ ਤੇ harpal cheema ਜੀ, ਅਮਨ ਅਰੋੜਾ, ਔਰ ਤਿੰਨਾਂ ਨਾਲ ਜਿਹੜੀ ਆ ਮੀਟਿੰਗ ਹੋ ਰਹੀ ਆ, ਕਿਉਂਕਿ bio C N G plant ਜਿਹੜੇ ਆ ਕੰਗਰਾਲੀ, ਰਾਜਪੂਤਾਂ, ਭੋਗਪੁਰ ਤੇ ਹੋਰ ਕਈ ਇਲਾਕਿਆਂ ਦੇ ਵਿੱਚ ਲੱਗ ਰਹੇ ਆ ਔਰ ਆਬਾਦੀ ਵਾਲੀ ਜਗ੍ਹਾ ਤੇ ਲੱਗ ਰਹੇ ਆ। ਔਰ ਜਿਹੜਾ ਸਰਕਾਰ ਕਹਿੰਦੀ ਆ ਕਿ ਆਬਾਦੀ ਵਾਲੀ ਜਗ੍ਹਾ ਤੇ ਕੋਈ ਇਹੋ ਜਿਹੀ ਇੰਡਸਟਰੀ, ਕੋਈ ਇਹੋ ਜਿਹਾ ਪਲਾਂਟ ਨਾ ਲਾਇਆ ਜਾਵੇ, ਉਹਦੇ ਵਾਸਤੇ ਪੋਲਿਊਸ਼ਨ ਕੰਟਰੋਲ ਬੋਰਡ ਜਿਹੜਾ ਉਹਨੂੰ ਮਨਜ਼ੂਰੀ ਦਿੰਦਾ ਹੈ। ਪਰ ਤਰਾਸਦੀ ਦੀ ਗੱਲ ਤੇ ਇਹ ਹੈ ਕਿ ਸਾਨੂੰ ਇਸ ਗੱਲ ਦਾ ਨਹੀਂ ਪਤਾ ਲੱਗਾ ਕਿ ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਨੇ ਇਹਨੂੰ ਮਨਜ਼ੂਰੀ ਕਿਸ ਤਰ੍ਹਾਂ ਦੇ ਦਿੱਤੀ ਹੈ, ਕਿਉਂਕਿ ਜਦੋਂ bio C N G plant ਚੱਲਣਾ ਆ ਔਰ ਉਹਦੇ ਵਾਸਤੇ ਜਿਹੜਾ ਮਟੀਰੀਅਲ ਵਰਤਿਆ ਜਾਣਾ ਆ, ਉਹ ਜਿਹੜਾ ਮਟੀਰੀਅਲ ਆ, ਜਿਹੜੀਆਂ ਗੰਨਾ ਮਿੱਲਾਂ ਆ, ਉਹਦੇ ਵਿੱਚੋਂ ਇੱਕ ਮੈਲ ਨਿਕਲਦੀ ਹੈ, ਮੈਲਾ ਨਿਕਲਾ, ਵੇਸਟ ਵੇਸਟ ਆਫ ਮਟੀਰੀਅਲ ਨਿਕਲਦਾ, ਉਹ ਲੈ ਕੇ ਆਉਣਾ ਤੇ ਪੂਰੇ ਸ਼ਹਿਰ ਦਾ ਜਿਹੜਾ ਕੂੜਾ ਆ ਉਹਨੂੰ ਉੱਥੇ ਡੰਪ ਕਰਨਾ ਆ। ਜਦੋਂ ਉਹ ਸਾਰਾ ਡੰਪ ਹੁੰਦਾ ਆ ਤੇ ਉੱਥੇ ਆਲੇ ਦੁਆਲੇ ਵਾਤਾਵਰਨ ਖਰਾਬ ਹੁੰਦਾ। ਔਰ ਜਦੋਂ ਬਾਇਓ ਜਿਹੜੀ ਸੀ ਐਨ ਜੀ ਬਣਦੀ ਆ, ਉਸ ਤੋਂ ਬਾਅਦ ਜਿਹੜਾ ਵੇਸਟ ਮਟੀਰੀਅਲ ਬਾਹਰ ਨਿਕਲਦਾ, ਪਾਣੀ ਨਿਕਲਦਾ, ਉਹ ਸਾਡੀ ਹਵਾ ਤੇ ਪਾਣੀ ਨੂੰ ਤਾਂ ਜ਼ਮੀਨ ਨੂੰ ਪੋਲਿਊਟ ਕਰੂਗਾ। ਸਾਡੇ ਤੇ ਅੱਗੇ ਆ ਤੁਹਾਨੂੰ ਯਾਦ ਹੋਣਾ ਕਿ ਜੀਰਾ ਫੈਕਟਰੀ ਜਦੋਂ ਲੱਗੀ ਸੀ ਤੇ ਉੱਥੇ ਜਿਹੜਾ ਪਾਣੀ ਦਾ ਜਿਹੜਾ ਪੂਰਾ ਖਰਾਬ ਹੋ ਗਿਆ ਸੀ, ਸ਼ਰਾਬ ਵਰਗਾ ਪਾਣੀ ਨਿਕਲਦਾ ਸੀਗਾ ਜ਼ਮੀਨ ਦੇ ਵਿੱਚੋਂ, ਆਬੋ ਹਵਾ ਖਰਾਬ ਹੋ ਗਈ। ਸੋ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਐਗਰੋ ਬੇਸਡ ਇੰਡਸਟਰੀ ਲਾਈ ਜਾਵੇ, ਇਹਦੇ ਨਾਲ ਰਿਲੇਟਡ ਲਾਈ ਜਾਵੇ, ਇਹੋ ਜਿਹਾ ਪਲਾਂਟ ਲਾ ਕੇ ਲੋਕਾਂ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਨਾ ਦਿੱਤੀਆਂ ਜਾਣ।
ਤੇ ਤੁਹਾਡੀ ਕਿਹੜੀ ਮੁਲਾਕਾਤ, ਇਸ ਤੋਂ ਪਹਿਲਾਂ ਵੀ ਕੋਈ ਮੁਲਾਕਾਤ ਹੋਈ ਜਾਂ ਪਹਿਲੀ ਮੁਲਾਕਾਤ ਕਰਨ ਜਾ ਰਹੇ ਹੋ?
ਦੇਖੋ, ਇੱਕ ਦੋ ਮੁਲਾਕਾਤਾਂ ਡੀਸੀ ਲੈਵਲ ਤੱਕ ਤੇ ਹੋਰ ਜਿਹੜੇ ਆ ਜੂਨੀ ਪ੍ਰਿੰਸੀਪਲ ਸੈਕਟਰੀ ਸਾਹਿਬ ਨਾਲ ਹੋਈਆਂ ਆ, ਮੰਤਰੀ ਨਾਲ ਪਹਿਲੀ ਵਾਰੀ ਜਿਹੜੀ ਮੀਟਿੰਗ ਹੋ ਰਹੀ ਹੈ।
ਮੰਤਰੀਆਂ ਪਹਿਲੀ ਮਿਲੀ ਹੈ। ਤੇ ਕੀ ਆਸ਼ਵਾਸਨ ਪਹਿਲੇ ਜਿਹੜੇ ਪਹਿਲੇ ਜਿਹੜੀਆਂ ਮੀਟਿੰਗ ਹੋਈਆਂ, ਤੁਹਾਡੇ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਸੀ?
ਦੇਖੋ, ਅਸੀਂ ਆਪਣੇ ਪੱਖ ਰੱਖੇ, ਉਹਨਾਂ ਨੇ ਆਪਣੇ ਪੱਖ ਰੱਖੇ ਆ, ਔਰ ਅੱਜ ਦੇਖਦੇ ਆ ਬੈਠ ਕੇ ਸਰਕਾਰ ਦੇ ਮੰਤਰੀ ਸਾਹਿਬਾਨਾਂ ਨਾਲ ਮੀਟਿੰਗ ਇਸੇ ਕਰਕੇ ਰੱਖੀ ਹੈ ਕਿ ਉਹ ਆਪਣੇ ਪੱਖ ਰੱਖਣ, ਅਸੀਂ ਆਪਣੇ ਪੱਖ ਰੱਖੀਏ। ਉਹਦੇ ਵਿੱਚ ਕੌਣ ਟੇਬਲ ਤੇ ਕਾਮਯਾਬ ਹੁੰਦਾ ਤੇ ਕੌਣ ਫੇਲ ਹੁੰਦਾ ਆ, ਉਹ ਤੇ ਅਸੀਂ ਦੇਖੋ ਜਿੰਨੇ ਵੀ ਸ਼ਹਿਰ ਵਾਸੀ ਆ ਭੋਗਪੁਰ ਦੇ, ਪ੍ਰਧਾਨ ਜੀ ਰਾਜਾ ਜੀ ਆ, ਔਰ ਇਹ ਸਾਰੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਵੀ ਆ। ਸੋ ਅਸੀਂ ਚਾਹੁੰਦੇ ਆ ਕਿ ਸਰਕਾਰ ਦੀਆਂ ਹਦਾਇਤਾਂ ਮੁਤਾਬਕ, ਜਿਸ ਤਰ੍ਹਾਂ ਕਹਿੰਦੇ ਆ ਕਿ ਤਿੰਨ ਸੌ ਮੀਟਰ ਜਿਹੜਾ ਆ ਉਹ ਦੂਰ ਜਿਹੜੀ ਆ ਇਹੋ ਜਿਹੀ ਫੈਕਟਰੀ ਲੱਗ ਸਕਦੀ ਆ, ਤੇ ਉਹ ਸੌ ਮੀਟਰ ਦੇ ਵਿੱਚ ਫੈਕਟਰੀ ਲੱਗ ਰਹੀ ਆ, ਸ਼ੂਗਰ ਮਿਲ ਦੇ ਵਿੱਚ ਲੱਗ ਰਹੀ ਆ, ਕੋਆਪਰੇਟਿਵ ਸ਼ੂਗਰ ਮਿਲ ਆ। ਸੋ ਅਸੀਂ ਚਾਹੁੰਦੇ ਆ ਕਿ ਪੂਰੀਆਂ ਹਦਾਇਤਾਂ ਦੀ ਪਾਲਣਾ ਕਰਕੇ ਸਰਕਾਰ ਉਹ ਜਿਹੜੀ ਫੈਕਟਰੀ ਲਾਵੇ, ਕਿਤੇ ਬਾਹਰ ਲਾ ਲਵੇ, ਖੁੱਲ੍ਹੀ ਜ਼ਮੀਨ ਤੇ ਲਾ ਲਵੇ। ਇਹ ਥੋੜ੍ਹੀ ਆ ਵੀ ਜਿੱਥੇ ਕਿਤੇ ਆਬਾਦੀ ਵਾਲੀ ਜਗ੍ਹਾ ਆ, ਜਿੱਥੇ ਕਿਤੇ ਸਕੂਲ ਆ, ਜਿੱਥੇ ਕਿਤੇ ਰਿਹਾਇਸ਼ ਆ, ਉੱਥੇ ਹੀ ਜ਼ਰੂਰੀ ਲਾਉਣੀ ਹੈ।